ਹੁਣ ਦਫ਼ਤਰ 'ਚ ਨਹੀਂ ਬੈਠਦੇ ਮੁਲਾਜ਼ਮ, ਪਹਿਲਾਂ ਦਫ਼ਤਰ 'ਚ ਬੈਠਦੇ ਸੀ, ਜਾਣਾ ਪੈਂਦਾ ਸੀ। ਹੁਣ ਦਫ਼ਤਰ 'ਚ ਨਹੀਂ ਬੈਠਦੇ, ਉਹ ਦਫ਼ਤਰ 'ਚ ਉੱਠ ਕੇ ਪਿੰਡ 'ਚ ਦਫ਼ਤਰ ਲਾਉਂਦੇ ਨੇ ਤੇ ਜਿੰਨੇ ਵੀ ਕੰਮ ਨੇ ਉਹ ਸਾਰੇ ਕਰਾ ਕਰਕੇ ਫਿਰ ਅਗਲੇ ਪਿੰਡ ਜਾਂਦੇ ਨੇ। ਅਸੀਂ ਇਹ ਯਕੀਨ ਦਿਵਾਉਂਦੇ ਹਾਂ ਸਾਰੀ ਪੰਜਾਬ ਵਾਸੀਆਂ ਨੂੰ ਵੀ ਅਸੀਂ ਸਾਰੇ ਸੁਪਨੇ ਜਿਹੜੇ ਉਹ ਪੂਰੇ ਕਰਾਂਗੇ। ਦੇਖੋ, ਇਸ ਵਕਤ ਘੱਟੋ ਘੱਟ ਪੰਤਾਲੀ ਪਿੰਡ ਐਸੇ ਨੇ ਜਿਨ੍ਹਾਂ ਦੇ ਵਿੱਚ ਗਲੀਆਂ, ਨਾਲੀਆਂ, ਸੀਵਰੇਜ ਦਾ ਕੰਮ ਚੱਲ ਰਿਹਾ ਤੇ ਆਉਣ ਵਾਲੇ ਤੁਸੀਂ ਛੇ ਮਹੀਨੇ ਬਾਅਦ ਦੇਖੋਗੇ ਵੀ ਕਿਸੇ ਵੀ ਪਿੰਡ ਦੀ ਜਿਹੜੀ ਸੜਕ ਜਾਂ ਨਾਲੀ ਆ ਉਹ ਕੱਚੀ ਨਹੀਂ ਹੋਊਗੀ ਤੇ ਪਾਣੀ ਦੀ ਸਫਾਈ ਆ ਜਿਹੜੀ ਗਲੀਆਂ ਨਾਲੀਆਂ ਦੀ ਉਹ ਵੀ ਲਗਾਤਾਰ ਕੀਤੀ ਜਾ ਰਹੀ। ਦੇਖੋ, ਮੈਂ ਹਰ ਜਗ੍ਹਾ ਇਹ ਗੱਲ ਕਹਿੰਦਾ ਵੀ ਜੋ ਅਸੀਂ ਵਾਅਦੇ ਕੀਤੇ ਸੀ ਲੋਕਾਂ ਨਾਲ ਬਈ ਸਰਕਾਰ ਤੁਹਾਡੀ ਹੋਊਗੀ, ਘਰ ਆ ਕੇ ਕੰਮ ਹੋਊਗਾ, ਘਰ ਬੈਠੇ ਬਿਠਾਏ ਕੰਮ ਹੋਣਗੇ, ਦਫ਼ਤਰਾਂ 'ਚ ਖੱਜਲ ਖੁਆਰੀ ਨਹੀਂ ਹੋਊਗੀ, ਕੋਈ ਕਿਸੇ ਕਿਸਮ ਦੀ ਰਿਸ਼ਵਤਖੋਰੀ ਨਹੀਂ ਹੋਊਗੀ, ਕੋਈ ਕਿਸੇ ਤੋਂ ਪੈਸੇ ਲੈ ਕੇ ਕੰਮ ਨਹੀਂ ਕਰੂਗਾ। ਅਸੀਂ ਉਸ 'ਤੇ ਸਾਡੀ ਸਰਕਾਰ ਲਗਾਤਾਰ ਦੋ ਢਾਈ ਸਾਲ ਤੋਂ ਕੰਮ ਜਿਹੜਾ ਉਹ ਕਰ ਰਹੀ ਆ। ਉਹ ਗੱਲ ਵੱਖਰੀ ਆ ਵੀ ਸਿਸਟਮ ਇੰਨਾ ਵਿਗੜਿਆ ਹੋਇਆ ਸੀ ਪਿਛਲੇ ਵੀਹ ਪੱਚੀ ਤੀਹ ਚਾਲੀ ਸਾਲ ਤੋਂ, ਉਹਨੂੰ ਹੌਲੀ ਹੌਲੀ ਲੀਹ 'ਤੇ ਲੈ ਕੇ ਆਉਣਾ ਬੜਾ ਮੁਸ਼ਕਲ ਸੀ। ਪਰ ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਨੇਕ ਨੀਤੀ ਦੇ ਨਾਲ ਤੇ ਸਾਰੀ ਕੈਬਨਿਟ ਤੇ MLA ਤੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਨੇ ਤੇ ਪਬਲਿਕ ਆ ਸਾਰੀ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਕਾਫੀ ਹੱਦ ਤੱਕ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਔਰ ਆਉਣ ਵਾਲੇ ਟਾਈਮ ਤੁਸੀਂ ਦੇਖੋਗੇ ਵੀ ਜਿਹੜਾ ਪ੍ਰਸ਼ਾਸਨ ਆ ਉਹ ਬਿਲਕੁਲ ਸਾਫ਼ ਸੁਥਰਾ ਰਹੂਗਾ, ਸਾਫ਼ ਸੁਥਰਾ ਕੰਮ ਕਰੂਗਾ। ਇੱਦਾਂ ਹੀ ਜਿੱਦਾਂ ਲੋਕਾਂ ਦੇ ਘਰ ਆ ਕੇ ਕੰਮ ਕਰ ਰਹੇ ਨੇ, ਪਿੰਡ ਪਿੰਡ ਜਾ ਰਹੇ ਨੇ। ਹੁਣ ਦਫ਼ਤਰ 'ਚ ਨਹੀਂ ਬੈਠਦੇ ਮੁਲਾਜ਼ਮ, ਪਹਿਲਾਂ ਦਫ਼ਤਰ 'ਚ ਬੈਠਦੇ ਸੀ, ਜਾਣਾ ਪੈਂਦਾ ਸੀ। ਹੁਣ ਦਫ਼ਤਰ 'ਚ ਨਹੀਂ ਬੈਠਦੇ, ਉਹ ਦਫ਼ਤਰ 'ਚ ਉੱਠ ਕੇ ਪਿੰਡ 'ਚ ਦਫ਼ਤਰ ਲਾਉਂਦੇ ਨੇ ਤੇ ਜਿੰਨੇ ਵੀ ਕੰਮ ਨੇ ਉਹ ਸਾਰੇ ਕਰਾ ਕਰਕੇ ਫਿਰ ਅਗਲੇ ਪਿੰਡ ਜਾਂਦੇ ਨੇ, ਫਿਰ ਉਹ ਤੋਂ ਅਗਲੇ ਪਿੰਡ ਜਾਂਦੇ ਨੇ। ਇਹ ਸਿਲਸਿਲਾ ਲਗਾਤਾਰ ਜਾਰੀ ਰਹੂਗਾ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਆਮ ਆਦਮੀ ਦੀ ਪਾ ਆਮ ਆਦਮੀ ਦੀ ਸਰਕਾਰ ਆ ਔਰ ਆਮ ਆਦਮੀ ਨੇ ਬੜੇ ਚਾਵਾਂ ਦੇ ਨਾਲ, ਸੁਪਨਿਆਂ ਦੇ ਨਾਲ ਇਹਨਾਂ ਨੂੰ ਬਣਾਇਆ ਸੀ ਤੇ ਅਸੀਂ ਇਹ ਯਕੀਨ ਦਿਵਾਉਂਦੇ ਹਾਂ ਸਾਰੀ ਪੰਜਾਬ ਵਾਸੀਆਂ ਨੂੰ ਵੀ ਅਸੀਂ ਸਾਰੇ ਸੁਪਨੇ ਜਿਹੜੇ ਉਹ ਪੂਰੇ ਕਰਾਂਗੇ।
ਸਰ, ਹੋਰ ਕਿਹੜੇ ਕਿਹੜੇ ਪ੍ਰੋਜੈਕਟ ਜਿਹੜੇ ਤੁਹਾਡੇ ਹਲਕੇ ਦੇ ਵਿੱਚ ਚੱਲ ਰਹੇ ਨੇ?
ਦੇਖੋ, ਇਸ ਵਕਤ ਘੱਟੋ ਘੱਟ ਪੰਤਾਲੀ ਪਿੰਡ ਐਸੇ ਨੇ ਜਿਨ੍ਹਾਂ ਦੇ ਵਿੱਚ ਗਲੀਆਂ, ਨਾਲੀਆਂ, ਸੀਵਰੇਜ ਦਾ ਕੰਮ ਚੱਲ ਰਿਹਾ ਲਗਾਤਾਰ ਔਰ ਲੱਖਾਂ ਕਰੋੜਾਂ ਰੁਪਏ ਦੇ ਹਿਸਾਬ ਨਾਲ ਕੰਮ ਹੋ ਰਹੇ ਨੇ। ਤੇ ਆਉਣ ਵਾਲੇ ਤੁਸੀਂ ਛੇ ਮਹੀਨੇ ਬਾਅਦ ਦੇਖੋਗੇ ਵੀ ਕਿਸੇ ਵੀ ਪਿੰਡ ਦੀ ਜਿਹੜੀ ਸੜਕ ਜਾਂ ਨਾਲੀ ਆ ਉਹ ਕੱਚੀ ਨਹੀਂ ਹੋਊਗੀ ਤੇ ਪਾਣੀ ਦੀ ਸਫਾਈ ਆ ਜਿਹੜੀ ਗਲੀਆਂ ਨਾਲੀਆਂ ਦੀ ਉਹ ਵੀ ਲਗਾਤਾਰ ਕੀਤੀ ਜਾ ਰਹੀ ਹੈ।
ਮੌਕੇ ਤੇ ਸਰ ਤੁਸੀਂ ਲੋਕਾਂ ਦੀ ਸਮੱਸਿਆ ਵੀ ਸੁਣੀ, ਅ, ਉਹਨਾਂ ਦਾ ਉਹ ਵੀ ਹੱਲ ਵੀ ਕੱਢਿਆ, ਕੀ ਕਹਿਣਾ?
ਦੇਖੋ, ਇਹ ਸਮੱਸਿਆਵਾਂ ਇੱਦਾਂ ਵੀ ਲੋਕਾਂ ਨੂੰ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ ਨੇ, ਇਹ ਦੂਰ ਹੁੰਦੀਆਂ ਰਹਿੰਦੀਆਂ ਨੇ, ਇਹ ਲਗਾਤਾਰਤਾ 'ਚ ਕੰਮ ਹੁੰਦਾ, ਕਿਉਂਕਿ ਸਮੱਸਿਆ ਕਦੇ ਇਹ ਨਹੀਂ ਹੋ ਸਕਦਾ ਵੀ ਪਰਮਾਨੈਂਟਲੀ ਖਤਮ ਹੋ ਗਈ, ਠੀਕ ਹੈ। ਨਹੀਂ, ਅੱਜ ਸਮੱਸਿਆ ਹੀ ਆ ਖਤਮ ਹੋ ਗਿਆ, ਕੱਲ੍ਹ ਨੂੰ ਕਿਸੇ ਹੋਰ ਨੂੰ ਆਊਗੀ। ਅਸੀਂ ਇਸੇ ਕਰਕੇ ਬੈਠੇ ਹਾਂ, ਜਿਹੜੇ ਇਸ ਇੱਥੇ ਮੁਲਾਜ਼ਮ ਬੈਠੇ ਨੇ ਜਾਂ ਇੱਥੇ ਡੀ ਸੀ ਆਫਿਸ ਆ ਜਾਂ ਐਸ ਡੀ ਐਮ ਆਫਿਸ ਆ ਜਾਂ ਤਹਿਸੀਲਦਾਰ ਆਫਿਸ ਆ, ਇਸੇ ਕਰਕੇ ਆ ਵੀ ਲੋਕਾਂ ਦੀਆਂ ਸਮੱਸਿਆਵਾਂ ਦੂਰ ਕਰਨ ਲਈ, ਤਾਂ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਹੋਵੇ। ਠੀਕ ਹੈ।
ਅੱਜ ਭਾਜੀ MLA ਸਾਹਿਬ ਆਏ ਆ ਇੱਥੇ ਤੇ ਤੁਹਾਡੀ ਸਮੱਸਿਆ ਜਿਹੜੀ ਹੈਗੀ ਹੈ ਹੱਲ ਕੀਤੀ ਗਈ ਹੈ।
ਹਾਂਜੀ ਹਾਂ, ਵੈਸੇ ਤਾਂ ਮੇਰਾ ਪਿੰਡ ਕੁਰੜਾ, ਮੈਂ ਬਲਾਕ ਪ੍ਰਧਾਨ ਹੈ ਇੱਥੇ ਦਾ। ਪਹਿਲਾਂ ਵੀ ਇੱਥੇ ਕੰਪ ਕੈਂਪ ਲੱਗਿਆ ਸੀਗਾ, ਉਸ ਸਮੇਂ ਬਹੁਤ ਸਮੱਸਿਆ ਹੱਲ ਹੋਈ ਸੀ। ਪ- ਪਿਛਲੇ ਵਾਰ ਤਾਂ ਇੰਨਾ ਘੱਟ ਸੀਗਾ, ਇਸ ਵਾਰ ਅੱਧ ਅੱਧ ਹੈ। ਇਸ ਵਾਰ ਵੀ ਕੰਮ ਬਹੁਤ ਜ਼ਿਆਦਾ ਹੋਣ ਕਰਕੇ ਨਾ ਕੰਮ ਦੇ ਵਿੱਚ ਕੋਈ ਵੀ ਵਿਘਨ ਨਹੀਂ ਪਈ, ਕੰਪਲੀਟ ਹੋ ਗਏ ਅੱਧੇ ਕੰਮ, ਅੱਧੇ ਰਹਿ ਗਏ ਜਿਹੜੇ ਉਹ ਅੱਜ ਹੋ ਜਾਣਗੇ।
ਮੈਂ ਸੁਖਵਿੰਦਰ ਸਿੰਘ ਜੀ ਬਾਕਰਪੁਰ ਤੋਂ।
ਅੱਛਾ ਜੀ ਭਾਜੀ, ਅ, ਅੱਜ ਤੁਹਾਡੇ ਦਰਬਾਰ MLA ਸਾਹਿਬ ਆਏ ਆ, ਆਪਕੀ ਸਰਕਾਰ ਆਪਕੇ ਦਰਬਾਰ, ਕੀ ਕਹਿਣਾ ਚਾਹੋਗੇ?
ਮੈਂ MLA ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜਾ ਮੇਰਾ ਪਿੰਡ ਹੈ ਪਿੰਡ ਬਾਕਰਪੁਰ, ਇਹ ਪਹਿਲ ਦੇ ਆਧਾਰ ਤੇ ਜਿੰਨੇ ਵੀ ਮੇਰੇ ਮਸਲੇ ਹੁੰਦੇ ਇਹ ਪਹਿਲ ਦੇ ਆਧਾਰ ਤੇ ਹੱਲ ਕਰਦੇ ਨੇ। ਬਹੁਤ ਮਸਲੇ ਪਹਿਲਾਂ ਇਹਨਾਂ ਨੇ ਮੇਰੇ ਹੱਲ ਕਰੇ ਸੀ, ਹੁਣ ਵੀ ਮੈਨੂੰ ਪਹਿਲ ਦੇ ਆਧਾਰ ਤੇ ਕਹਿ ਕੇ ਗਏ ਨੇ ਵੀ ਜੋ ਵੀ ਤੇਰੇ ਪਿੰਡ ਦੀਆਂ ਸਮੱਸਿਆਵਾਂ ਨੇ ਸਾਰੀਆਂ ਮੈਨੂੰ ਦੱਸੇ ਜਾਣਾ। ਅੱਜ ਮੈਂ ਬਹੁਤ ਦੱਸੀਆਂ ਉਹਨਾਂ ਨੇ, ਨਾਲ ਦੀ ਨਾਲ ਉਹਨਾਂ ਨੇ ਇਮੀਡੀਏਟਲੀ ਇਹਨਾਂ ਨੂੰ ਜਿੰਨੇ ਵੀ ਸਟਾਫ ਵਾਲੇ ਸੀ ਉਹਨਾਂ ਨੂੰ ਕਿਹਾ ਵੀ ਐਕਸ਼ਨ ਲਿਓ ਤੇ ਕੰਮ ਤੁਰੰਤ ਸ਼ੁਰੂ ਕਰਾਓ।
ਤੁਹਾਡੇ ਪਿੰਡ ਦੇ ਵਿੱਚ ਕਿਹੜੇ ਕਿਹੜੇ ਵਿਕਾਸ ਭਾਜੀ ਹੋਏ?
ਵਿਕਾਸ ਕਾਰਜਾਂ 'ਚ ਜਿਵੇਂ ਮੇਰੇ ਪਿੰਡ 'ਚ ਟਿਊਬਵੈੱਲਾਂ ਦੀ ਪਾਣੀ ਦੀ ਬੜੀ ਸਮੱਸਿਆ ਸੀ, ਪਹਿਲ ਦੇ ਆਧਾਰ 'ਤੇ ਪਾਣੀ ਦੇ ਟਿਊਬਵੈੱਲ ਲੱਗੇ ਨੇ, ਠੀਕ ਨੇ ਜੀ, ਇਹ ਵੀ ਕੰਮ ਹੋਇਆ ਜੀ। ਅਤੇ ਪਾਰਕਾਂ ਦਾ ਕੰਮ ਸ਼ੁਰੂ ਹੋ ਗਿਆ ਜੀ ਬਣਨਾ ਨਰੇਗਾ ਦੇ ਵਿੱਚ।